ਓਏ, ਕਿੰਨਾ ਪਾਣੀ ਓਏ! ਮੇਰਾ ਜੀ ਕਰਦਾ ਵਿੱਚ ਤਾਰੀਆਂ ਲਾਵਾਂ, ਇਹਨਾਂ ਫੜ ਕੇ ਝੂਟਾ ਨਾ ਲਾਵਾਂ ਇੱਕ। ਪਰ ਰਹਿਣ ਦਿੰਨੇ ਭਰਾਵਾ, ਕਿਤੇ ਰੁੜ੍ਹ ਈ ਨਾ ਜਾਈਏ। ਪਿੰਡ ਵੱਲ ਨੂੰ ਜਾਣ ਡਿਆ ਈ। ਮੈਂ ਮੰਮੀ ਨੂੰ ਦੱਸਾਂ ਜਾ ਕੇ, ਮੰਮੀ, ਪਿੰਡ ਵੱਲ ਨੂੰ ਪਾਣੀ ਆਉਣ ਡਿਆ ਈ, ਕਿਤੇ ਰੁੜ੍ਹ ਈ ਨਾ ਜਾਈਏ, ਡਰਦੇ ਐ ਭੱਜੀਏ ਓਏ। ਮੰਮੀ ਨੂੰ ਦੱਸਾਂ ਪਿੰਡ ਵੱਲ ਨੂੰ ਪਾਣੀ ਆਉਣ ਡਿਆ ਈ।
ਕੰਮ ਤਾਂ ਖਤਮ ਹੋ ਹੀ ਗਿਆ ਸਾਰਾ, ਹੁਣ ਮੈਂ ਥੋੜਾ ਟਾਈਮ ਰੈਸਟ ਕਰ ਲੈਂਦੀ ਹਾਂ। ਏਸੀ ਔਨ ਕਰ ਲੈਂਦੀ, ਗਰਮੀ ਬੜੀ ਹੋ ਗਈ ਆ। ਅੱਜ ਥੱਕ ਹੋ ਗਿਆ ਅੱਜ ਤਾਂ ਮੈਂ।
ਕਿੱਦਾਂ ਮਹਾਰਾਣੀ ਏਸੀ ਛੱਡ ਕੇ ਲੰਮੀ ਪਈ ਆ। ਨਾ ਕੰਮ ਤੇਰਾ ਮੁੱਕ ਗਿਆ?
ਹਾਂਜੀ ਮੰਮੀ, ਹਾਂਜੀ, ਕੰਮ ਮੈਂ ਸਾਰਾ ਖਤਮ ਕਰ ਲਿਆ ਸੀਗਾ।
ਆ ਏਸੀ ਚਲਾ ਕੇ ਪਈ ਆ ਤੇ ਬਿੱਲ ਤੇਰੇ ਪਿਓ ਨੇ ਦੇਣਾ ਆ? ਹੈਂ?
ਗਰਮੀ ਬੜੀ ਲੱਗਦੀ ਪਈ ਸੀ, ਮੈਂ ਕਿਹਾ ਚੱਲ।
ਗਰਮੀ ਤੈਨੂੰ ਜਾਂ ਬਹੁਤ ਅਨੋਖੀ ਲੱਗਦੀ, ਜਿੱਦਾਂ ਕਿਤੇ ਪਿੱਛੋਂ ਨਾ ਏਸੀਆਂ 'ਚ ਬੈਠੀ ਆਈ ਹੁੰਦੀ ਆ। ਚੱਲ, ਮੇਰੀਆਂ ਲੱਤਾਂ ਦੁਖਦੀਆਂ, ਲੱਤਾਂ ਘੁੱਟ ਮੇਰੀਆਂ। ਆਹ, ਪੈ ਗਈ ਆਣ ਕੇ ਲੰਮੀ। ਚੱਲ ਘੁੱਟ ਮੇਰੀਆਂ ਲੱਤਾਂ।
ਦੇਖਾਂ ਕੁੜੀ ਨੂੰ ਕਿੱਦਾਂ ਹੈ ਲਾਇਆ ਕੰਮ ਲੱਤਾਂ ਜਕਾਉਣ, ਤਾਂ ਆਪ ਜਿੱਕਦੀ ਰਹੀ ਸਾਡੀਆਂ, ਮੇਰੀਆਂ ਲੱਤਾਂ ਕਿੰਨੀਆਂ ਕੁ ਜਿੱਕੀਆਂ ਇਹਨੇ, ਕਿੱਦਾਂ ਉਹਨੂੰ ਲਾਇਆ, ਵਿਹਲੀ ਨਹੀਂ ਜਰਾ ਭਰ ਵੀ ਰਹਿਣ ਦੇਣਾ ਉਹਨੂੰ।
ਦੇਖ ਮਾਤਾ, ਕਰਦੇ ਕਰਾਉਂਦੇ ਤੂੰ ਸਿਰ 'ਚ ਜੁੱਤੀਆਂ ਮਾਰਨ ਡਈ ਐ। ਲਾਗੇ ਗੁਆਂਢ ਗੁਆਂਢ ਸੁਣਨਗੇ, ਕੀ ਕਹਿਣਗੇ ਵੀ ਖਰੇ ਇਹਨਾਂ ਕੋ ਜ਼ਿਆਦਾ ਹੀ ਕਰਦਾ। ਤੁਸੀਂ ਜਦੋਂ ਦੇ ਤੁਸੀਂ ਆਏ, ਕੁੱਤ ਕਲੇਸ਼ ਕੀਤਾ। ਇੱਕ ਤੇਰੀ ਕੁੜੀ ਆ ਗਈ ਐ। ਹੈਂ, ਤੁਸੀਂ ਦੋਨਾਂ ਨੇ ਇਸ ਨਹੀਂ ਤੇ ਤੁਸੀਂ ਇਦਾਂ ਨਾ ਕਹੋ ਵੀ ਮੈਨੂੰ ਕੁਛ ਕਰਦੇ ਨਹੀਂ, ਮੈਨੂੰ ਪੁੱਛਦੇ ਨਹੀਂ, ਗਿੱਛਦੇ ਨਹੀਂ।
ਕੁੜੀ ਨੇ ਆਣਾ ਨਹੀਂ ਮੇਰੀ ਨੇ।
ਕਿਉਂ ਨਹੀਂ ਪੁੱਛਦੇ? ਤੁਸੀਂ ਪਹਿਲਾਂ ਮੈਨੂੰ ਬਦਨਾਮ ਕੀਤੀ, ਹੁਣ ਤੁਸੀਂ ਉਹਨੂੰ ਵੀ ਕਹਿੰਦੇ ਵੀ ਉੱਥੇ ਮੈਨੂੰ ਪੁੱਛਿਆ ਨਹੀਂ, ਗਿੱਛਿਆ ਨਹੀਂ। ਇਹ ਕੁੱਤ ਕਲੇਸ਼ ਹੁਣ ਬੰਦ ਰੱਖੋ। ਜੇ ਰਹਿਣਾ ਤਾਂ ਆਰਾਮ ਨਾਲ ਰਹੋ, ਬੱਚਿਆਂ ਦਾ ਵੀ ਮਾੜਾ ਅਸਰ ਪੈਂਦਾ ਵਾ। ਕੀ ਗੱਲ ਐ, ਤੂੰ ਹੁਣ ਇੱਥੇ ਪੱਖਾ ਛੱਡ ਕੇ ਲੰਮੀ ਪੈ ਗਈ ਐ? ਕੋਈ ਕੰਮ ਕਾਰ ਕਰ ਲਿਆ ਕਰ। ਬਸ ਵਿਹਲੀ ਨੇ, ਬਸ ਇੱਧਰ ਬਹਿ ਗਈ, ਉੱਧਰ ਬਹਿ ਗਈ, ਇਹੋ ਹੀ ਕੰਮ ਐ ਤੈਨੂੰ। ਹੋਰ ਕੋਈ
ਕਿਹੜਾ ਕੰਮ ਕਰਾਂ ਭਾਬੀ ਮੈਂ? ਕੀ ਗੱਲ, ਚੈਨ ਨਾਲ ਮੈਂ ਬਹਿ ਨਹੀਂ ਸਕਦੀ ਹੈਗੀ?
ਤੇ ਨਹੀਂ, ਘਰ ਕੰਮ ਹੈ ਨਹੀਂ ਹੋਰ?
ਘਰ ਕੰਮ ਹੈ ਨਹੀਂ ਗੇ। ਆਹੋ, ਦੋ ਦਿਨ ਮੈਂ ਆਈ ਆ, ਤੁਹਾਨੂੰ ਤੇ ਇਹੀ ਆ ਬਸ ਵੀ ਹਾਂ ਨੌਕਰਾਣੀ ਆ ਗਈ, ਕਰਾ ਲਓ ਕੰਮ, ਕਰਾ ਲਓ ਕੰਮ ਇਹਦੇ ਕੋਲੋਂ।
ਨੌਕਰਾਣੀ ਦੇ ਘਰ ਦੇ ਕੰਮ ਜਿਹੜਾ ਨੌਕਰਾਣੀ ਦਾ ਕੰਮ ਹੁੰਦਾ?
ਘਰ ਦਾ ਕੰਮ, ਤੁਹਾਡੇ ਤਾਂ ਘਰ ਦੇ ਕੰਮ ਮੁੱਕਦੇ ਨਹੀਂ। ਨਾ ਜਦੋਂ ਮੈਂ ਹੋਸਟਲ 'ਚ ਹੁੰਨੀ, ਉਦੋਂ ਕਿੱਦਾਂ ਕਰਦੇ ਤੁਸੀਂ ਕੰਮ?
ਚੱਲ ਬੰਦਾ ਫੇਰ ਵੀ ਹੁੰਦਾ, ਚੱਲ ਬੰਦਾ ਆਸਰਾ ਹੁੰਦਾ ਵੀ ਚੱਲ ਭੈਣ ਬੱਚੀ ਆਈ ਹੈ, ਕੁੜੀ ਆਈ ਹੈ, ਚੱਲ ਮਾੜਾ ਮੋਟਾ ਹੱਥ
ਉਹ ਜਦ ਮੈਨੂੰ ਹੀ ਨਹੀਂ ਤੁਹਾਡਾ ਕੋਈ ਆਸਰਾ ਤੇ ਫਿਰ ਮੇਰੇ ਤੋਂ ਵੀ ਤੁਸੀਂ ਕੀ ਭਾਲਣੇ?
ਨਹੀਂ ਤੇ ਤੈਨੂੰ ਆਸਰਾ ਕਰੇ, ਤੂੰ ਬਿਨਾਂ ਆਸਰੇ ਤੋਂ ਬੈਠੀ ਹੈ?
ਬਿਨਾਂ ਆਸਰੇ ਤੋਂ। ਪਤਾ ਭਾਬੀ ਕਿੱਦਾਂ ਤੁਸੀਂ ਮਿਹਣਕ ਮਿਹਣੀ ਹੁੰਨੇ, ਹੁਣ ਕਿੱਦਾਂ ਮੰਮੀ ਨੂੰ ਲੱਗੇ ਸੀਗੇ।
ਤੇ ਉਹ ਮੰਮੀ ਨੇ ਕਹਿਣ ਦੀ ਵੀ ਪੈਸੇ ਦੋ, ਅਸੀਂ ਵਿਆਹ ਕਰਨਾ, ਤੇਰੇ ਸਾਹਮਣੇ ਕਿੰਨਾ ਖਰਚਾ ਹੋਣ ਡਿਆ ਵਾ।
ਖਰਚਾ ਹੋਣ ਡਿਆ ਇੱਥੇ ਤੇ ਭਾਬੀ ਕਿੰਨੇ ਕਰਨਾ ਹੋਰ? ਮੈਂ ਤੇ ਬੜੀ ਖੁਸ਼ ਸੀਗੀ ਜੀ, ਹਾਏ ਮੇਰੇ ਦੋ ਦੋ ਭਰਾ ਦੋਵੇਂ ਕਿਤੇ ਬਾਹਰ ਆ, ਮੈਂ ਤੇ ਕਿਤੇ ਐਸ਼ ਕਰੂੰਗੀ। ਆਹ ਦੇਖ ਲਓ ਜੀ ਐਸ਼ਾਂ।
ਨਾ ਤੂੰ ਐਸ਼ ਕਰਦੀ ਨਹੀਂ ਆ।
ਆ ਐਸ਼ ਕਰਨ ਨਹੀਂ ਇੱਥੇ ਤੁਸੀਂ ਜੀਣ ਦਿੰਨੇ ਆ, ਤੁਸੀਂ ਕਰਨ ਦਿੰਨੇ ਤੁਸੀਂ ਐਸ਼?
ਨਹੀਂ, ਅਸੀਂ ਤੈਨੂੰ ਕੀ ਕਹਿਣ ਡੀਆਂ?
ਆ ਭਰਾ ਨੂੰ ਮੈਂ ਕਿਤੇ ਫੋਨ ਕਰ ਲਾਂ, ਨਾਲ ਹੀ ਇੱਥੇ ਤੁਹਾਨੂੰ ਟੈਨਸ਼ਨ ਪੈ ਜਾਂਦੀ, ਪਤਾ ਨੀ ਕਿਹੜੀਆਂ ਉਹਨੇ ਗੱਲਾਂ ਕਰਤੀਆਂ ਤੇ ਕੀ ਕਹਿਤਾ ਭਰਾਵਾਂ ਨੂੰ। ਉਹਨਾਂ ਨੂੰ ਵੀ ਤੁਸੀਂ ਸਿਖਾ ਸਿਖਾ ਉੱਥੇ ਬਿਠਾਏ ਵੀ ਹਾਂ ਨਹੀਂ ਤੁਸੀਂ ਉਹਨਾਂ ਗੱਲ ਕਰਨੀ ਹੈਗੀ।
ਨਹੀਂ, ਭਲਕੇ ਅਸੀਂ ਦੇਖਾਂਗੇ ਤੂੰ ਆਪਣੇ ਬੰਦੇ ਨੇ, ਤੂੰ ਆਪਣੀ ਨਨਾਣ ਨਾਲ ਗੱਲ ਕਰਨੀ ਦਿੰਨੀ ਉਹਨੂੰ।
ਆ ਉਹ ਭਾਬੀ ਮੈਂ ਤੁਹਾਡੇ ਵਾਂਗੂ ਨਹੀਂ ਕਰਦੀ, ਠੀਕ ਹੈ ਨਾ? ਨਾ ਹੀ ਮੈਂ ਕਰੂੰਗੀ।
ਉਹ ਵੇਖਾਂਗੇ ਜਦੋਂ ਸਮਾਂ ਆਏਗਾ।
ਨਾ ਇੱਥੇ ਪੱਖਾ ਲਾਇਆ, ਪੱਖਾ ਤੁਹਾਨੂੰ ਬੜਾ ਚੁੱਭਣ ਦਿਆ। ਨਿਆਣਿਆਂ ਤੁਹਾਡੇ ਨੇ ਏਸੀ ਛੱਡਿਆ, ਟੀਵੀ ਲਾਇਆ ਉਹਨਾਂ ਨੇ, ਉਹ ਨਹੀਂ ਤੁਹਾਨੂੰ ਲੱਭਦਾ, ਉਹ ਨੀ ਤੁਹਾਡਾ ਬਿੱਲ ਆਉਂਦਾ।
ਤੇ ਨਿਆਣੇ ਕੀ ਇੱਕ ਦਿਨ ਛੁੱਟੀ ਵਾਲੇ ਦਿਨ ਲਾਉਂਦੇ, ਉਹ ਉਦੋਂ ਲਾਉਂਦੇ ਆਉਂਦੇ ਆਉਂਦੇ ਸਕੂਲੋਂ।
ਹਾਂ ਤੇ ਭਾਬੀ ਮੈਂ ਵੀ ਛੁੱਟੀ ਵਾਲੇ ਦਿਨ ਹੀ ਆਈ, ਮੈਨੂੰ ਕਿਤੇ ਜੀ ਲੈਣ ਦੋ, ਕਿਤੇ ਬਹਿ ਲੈਣ ਦੋ ਮੈਨੂੰ ਵੀ।
ਉਹ ਮੈਂ ਤੇ ਤੈਨੂੰ ਆਣ ਕੇ ਕੀ ਕਹਿਤਾ? ਮੈਂ ਤੈਨੂੰ ਇਹ ਕਿਹਾ ਵੀ ਚੱਲ ਮਾੜਾ ਮੋਟਾ ਹੱਥ ਵਟਾ ਦਾ ਕੰਮ ਨਾ, ਹੋਰ ਕੀ ਤੈਨੂੰ ਕਹਿਤਾ?
ਹਾਂ
ਨਹੀਂ, ਹੁਣ ਬਾਹਰੋਂ ਆ ਕੇ ਹੁਣ ਤੁਸੀਂ ਅੰਦਰ ਲੱਗ ਪਈ ਉਹਦੇ ਨਾਲ, ਪਹਿਲੇ ਮੇਰੇ ਨਾਲ ਲਾ ਕੇ ਆਈ।
ਤੁਹਾਡੇ ਤੋਂ ਦੁਖੀ ਹੋ ਕੇ ਤੇ ਮੈਂ ਉੱਥੇ ਗਈ।
ਓਏ ਮਾਤਾ, ਮੈਂ ਤੈਨੂੰ ਕੁਛ ਵੀ ਨਹੀਂ ਕਿਹਾ।
ਕਿਉਂ ਨਹੀਂ ਕਹਿੰਦੀ? ਮੈਂ ਬਾਹਰ ਸੁਣਨ ਨਹੀਂ ਦਈ ਬੈਠੀ।
ਆਹੋ ਦੇਖ ਲਓ ਮੰਮੀ, ਮੈਂ ਕੁਛ ਨਹੀਂ ਕਿਹਾ ਕਹਿੰਦੀ।
ਆ ਦੇ।
ਉਹ ਮੰਮੀ ਇੱਥੇ ਆ ਕੇ ਮੈਂ ਘੜੀ ਕੁ ਬੈਠੀ।
ਕਿਤੇ ਤੇ ਜੀ ਲੈਂਦੋ ਅੜੀਏ, ਜੀ ਲੈਂਦੋ ਤੁਸੀਂ ਵੀ ਹੋ ਜਾਣੀ, ਫਿਰ ਚੱਲ ਜਾਣਾ, ਫਿਰ ਬਹਿ ਜਾਓ ਜਿੱਦਾਂ ਮਰਜ਼ੀ ਲੱਤਾਂ ਪਸਾਰ ਕੇ।
ਉਹ ਮਾਤਾ, ਤੂੰ ਤਾਂ ਉਹੀ ਗੱਲ ਕਰਦੀ, ਫੇਰ ਉਹੀ ਗੱਲ ਵੀ ਲੱਤਾਂ ਪਸੰਦ। ਮੈਂ ਤੈਨੂੰ ਇਹ ਕਿਹਾ ਵੀ ਚੱਲ ਤੂੰ ਮਾੜਾ ਮੋਟਾ ਹੱਥ ਵਟਾ ਕੰਮ ਨਾ, ਹੋਰ ਕੀ।
ਤੇ ਕਰਦੀ ਆ ਉਹ, ਮੈਂ ਉੱਥੋਂ ਆਂਦੀ ਪੜ੍ਹ ਕੇ, ਉੱਥੇ ਕਿਹੜੀ ਵਿਹਲੀ ਰਹਿੰਦੀ ਹੈ? ਪੜ੍ਹਾਈ ਨਾ ਕਰੇ ਹੁਣ।
ਨਾ ਮਾਤਾ,
ਮੈਂ ਤੇ ਆਈ ਹੀ ਇੱਥੇ ਵੀ ਚੱਲ ਦੋ ਦਿਨ ਸਕੂਨ ਨਾਲ ਰਹੂੰਗੀ, ਪਰ ਸਕੂਨ ਕਿੱਥੇ, ਇੱਥੇ ਕਿੱਥੇ ਸਕੂਨ ਮਿਲਣ ਦਿਆ ਮੈਨੂੰ?
ਤੈਨੂੰ ਕਿਹੜਾ ਫਾਹੇ ਲਾ ਛੱਡਿਆ ਸੀ?
ਆ ਫਾਹੇ ਲਾ ਛੱਡਿਆ।
ਸਕੂਨ ਦੇ ਸਕੂਨ।
ਉਹ ਭਾਬੀ ਤੁਹਾਡੀਆਂ ਆਹੀ ਕਰਤੂਤਾਂ ਦੇ ਕਰਕੇ ਨਾ ਮੈਂ ਦੁਖੀ ਹੋ ਕੇ ਤੇ ਹੋਸਟਲ 'ਚ ਪੈ ਗਈ, ਨਹੀਂ ਤੇ ਮੇਰਾ ਕਿਹੜਾ ਦਿਲ ਨਹੀਂ ਕਰਦਾ ਵੀ ਮੈਂ ਆਪਣੇ ਘਰ ਜਾ ਕੇ ਤੇ ਰਵਾਂ। ਹਾਏ ਵੱਡੇ ਤੁਸੀਂ।
ਆਹ ਬੜੀ ਤੂੰ ਦੁਖੀ ਹੋ ਗਈ ਬੜੇ।
ਤੇ ਨਾਲੇ ਮੰਮੀ ਮੇਰੀ ਗੱਲ ਸੁਣੋ, ਉਹ ਜਿਨ੍ਹਾਂ ਦੇ ਪਿੱਛੇ ਪੈਸਾ ਨਹੀਂ ਨਾ ਲਾਉਣ ਵਾਲੇ ਹੁੰਦੇ, ਕਿਤੇ ਉਹਨਾਂ ਦੇ ਵਿਆਹ ਨਹੀਂ ਹੁੰਦੇ ਹੈਗੇ, ਨਾ ਲਾਉਣ ਪੈਸਾ ਏ, ਕੋਈ ਗੱਲ ਨਹੀਂ, ਹੋ ਜਾਊਗਾ ਮੇਰਾ
ਆਹ ਸੁਣ ਲੈ ਇਹਦੀ ਗੱਲ।
ਕਿਉਂ ਨਹੀਂ ਲਾਣਾ?
ਵਿਆਹ। ਆ
ਮੈਂ ਲਾਉਂਗੀ ਤੇਰੇ ਤੇ ਪੈਸਾ।
ਆਹ ਲਾਓ, ਕਰੋ ਕਰੋ ਜੋ ਕਰੋ ਕਰੋ।
ਸਾਰਾ ਕੁਝ ਸਾਂਭ ਕੇ ਬਹਿ ਗਏ ਆ ਇਹ, ਹੱਲੇ ਵੀ ਨੀ ਇਹਨਾਂ ਨੂੰ ਚੈਨ।
ਦਿਲ ਤਾਂ ਕਰਦਾ ਮੈਂ ਲੱਤਾਂ ਨੂੰ ਮੈਂ ਗਲਾ ਹੀ ਘੁੱਟ ਦੇਵਾਂ ਤੇਰਾ ਮੈਂ। ਮੈਨੂੰ ਉਠਾ ਕੇ ਤੇ ਆਪ ਕਿੱਦਾਂ ਆਰਾਮ ਨਾਲ ਸੁੱਤੇ ਪਏ ਆ। ਹੁਣ ਨੀ ਏਸੀ ਚੱਲਦਾ ਪਿਆ। ਆਪਣੇ ਕਿੱਦਾਂ ਘਰਾੜੇ ਵੱਜ ਜਾਂਦੇ ਆ ਹੁਣ। ਸੋਈ ਗਈ ਮਾਤਾ, ਮੈਂ ਤਾਂ ਚਲੀ ਜਾਵਾਂ ਹੁਣ।
ਮੰਮੀ ਨੂੰ ਦੱਸਾਂ ਮਿੰਟੋ ਮਿੰਟ ਹੀ ਜਾ ਕੇ, ਮੈਂ YouTube ਤੇ ਵੀ ਬੜਾ ਦੇਖਿਆ ਸੀ ਪਾਣੀ ਆਇਆ ਪਿੰਡਾਂ 'ਚ। ਉਹ ਜਲਦੀ ਜਲਦੀ ਮੰਮੀ ਨੂੰ ਨਾ ਪਾਣੀ ਆ ਗਿਆ ਪਿੰਡ 'ਚ। YouTube ਤੇ ਵੀ ਦੇਖਿਆ ਸੀਗਾ। ਹਾਂ।
ਭਾਬੀ ਨਾ ਐਵੇਂ ਬੋਲਦੇ ਰਹਿੰਦੇ ਆ। ਹਾਂ ਤਾਂ ਹੀ ਨਹੀਂ ਮੇਰਾ ਇੱਥੇ ਆਉਣ ਨੂੰ ਦਿਲ ਕਰਦਾ। ਮੈਂ ਤੇ ਚੱਲ ਆਈ ਸੀ ਵੀ ਚੱਲ ਮੰਮੀ ਇੰਨੇ ਚਿਰਾਂ ਬਾਅਦ ਬਾਹਰੋਂ ਆਏ ਆ, ਥੋੜ੍ਹਾ ਜਿਹਾ ਮੰਮੀ ਨਾਲ ਟਾਈਮ ਸਪੈਂਡ ਕਰਦੀ ਆ, ਨਾਲੇ ਚੱਲ ਛੁੱਟੀਆਂ ਸੀਗੀਆਂ ਮੈਨੂੰ।
ਭਾਬੀ ਨੂੰ ਨਾ ਬਸ ਬਹਾਨਾ ਹੀ ਚਾਹੀਦਾ ਆ, ਸਾਰੀ ਦਿਹਾੜੀ ਇਹਦੀ ਨੀ ਖਿੱਚ ਖਿੱਚ ਮੁੱਕਦੀ। ਮਾਸਾ ਨੀ ਦੇਖਦੀ ਵੀ ਹਾਂ ਚੱਲ ਆਈ ਆ, ਕੋਈ ਗੱਲ ਨੀ।
ਅਮਨ ਆ ਜਾ ਪੁੱਤ, ਤੂੰ ਕਾਹਨੂੰ ਵਰਖਾ 'ਚ ਖੜੀ ਐ? ਆ ਜਾ ਅੰਦਰ ਇੱਥੇ
ਕੁਛ ਨੀ ਮੰਮੀ, ਉਦਾਂ ਹੀ ਆ ਗਈ ਮੈਂ, ਵਧੀਆ ਮੌਸਮ ਆ, ਮੈਂ ਕਿਹਾ ਚੱਲ ਉੱਥੇ ਖੜੀ ਹੁੰਨੀ।
ਚੱਲ ਆ ਮੇਰੇ। ਮੌਸਮ ਆ ਤਾਂ ਹੁਣ ਇੱਥੇ ਇਹਨਾਂ ਦੀ ਤਾਂ ਇੱਦਾਂ ਹੀ ਰਹਿਣੀ ਹੈ, ਛੱਡ ਪਰੇ ਇਹਨਾਂ ਦੀਆਂ, ਠੀਕ ਹੈ? ਇਹ ਤਾਂ ਇੱਦਾਂ ਹੀ ਬੋਲਦੀਆਂ ਰਹਿੰਦੀਆਂ, ਮੇਰੇ ਨਾਲ ਬਥੇਰਾ ਕੁਛ ਕਰਦੀਆਂ, ਮੈਂ ਕਿਹਨੂੰ ਦੱਸਾਂ?
ਤੇ ਉਹੀ ਤੇ ਗੱਲ ਆ ਮੰਮੀ, ਹੁਣ ਸਾਡਾ ਕਿਹੜਾ ਕੋਈ ਹੋਰ ਹੈਗਾ ਆ, ਭਰਾ ਭਾਬੀਆਂ ਹੀ ਆ ਚੱਲ ਹਨਾ। ਤੇ ਹੁਣ ਇਹਨਾਂ ਪਤਾ ਨੀ ਇਹਨਾਂ ਨੂੰ ਕੀ ਚਾਹੀਦਾ ਆ ਮੰਮੀ, ਐਵੇਂ ਸਾਰੀ ਦਿਹਾੜੀ ਬਸ ਲੱਗੀ ਰਹਿੰਦੀ ਉਦਾਂ ਹੀ। ਮੰਮੀ ਮੈਂ ਚੱਲੀ ਆ, ਮੈਂ ਲੱਗੀ।
ਚੁੱਪ ਕਰ ਜਾ। ਨਹੀਂ, ਕਿਉਂ ਜਾਣਾ ਤੂੰ? ਕਹੀ ਨਹੀਂ ਜਾਣਾ, ਰਹਿਣ ਦੇ ਇਹਨਾਂ ਨੂੰ। ਤੂੰ ਇਹਨਾਂ ਨੂੰ ਕਿ ਨਹੀਂ ਬੋਲਦੀਆਂ ਨਾ ਬੋਲੇ।
ਨਹੀਂ ਮੰਮੀ, ਮੈਂ ਜਿੱਥੇ ਪਰਸੋਂ ਜਾਣਾ ਸੀ ਨਾ, ਹੁਣ ਮੈਂ ਅੱਜ ਹੀ ਚੱਲੀ ਆ। ਮੈਂ ਚੱਲੀ ਸੱਚੀ, ਮੇਰਾ ਹੈ ਨਹੀਂ ਇੱਥੇ ਦਿਲ ਲੱਗਦਾ, ਐਵੇਂ ਭਾਬੀ ਲੱਗੀ ਰਹਿੰਦੀ।
ਤੇ ਫਿਰ ਤੂੰ ਚੱਲ ਜਾਏਂਗੀ ਤੇ ਮੈਂ ਕਿੱਥੇ ਜਾਣਾ?
ਹਾਂ
ਮੈਂ ਘਰ ਛੱਡ ਕੇ ਕਿੱਥੇ ਜਾਵਾਂ? ਤੂੰ ਤਾਂ ਚੱਲ ਜਾਏਗੀ ਹੋਸਟਲ, ਬਾਅਦ ਚ ਸਹੁਰਿਆਂ ਦੇ ਚੱਲ ਜਾਏਂਗੀ, ਮੈਂ ਕਿੱਥੇ ਜਾਣਾ? ਮੈਂ ਤਾਂ ਇਹਨਾਂ ਕੋਲ ਹੀ ਰਹਿਣਾ।
ਮੰਮੀ, ਤੁਸੀਂ ਵੀ ਇੰਨਾ ਕਰਦੇ ਆ, ਪਤਾ ਨਹੀਂ ਭਾਬੀਆਂ ਨੂੰ ਚਾਹੀਦਾ ਕੀ ਆ।
ਮੈਨੂੰ ਤਾਂ ਆਪ ਨਹੀਂ ਸਮਝ ਆਉਂਦੀ, ਹਜੇ ਮੈਂ ਮੂੰਹੋਂ ਨਹੀਂ ਕੱਢਦੀ ਕੋਈ ਗੱਲ ਤਾਂ ਮੈਂ ਪਹਿਲੇ ਲਿਆ ਕੇ ਰੱਖ ਦਿੰਦੀ ਸਾਰਾ ਕੁਛ।
ਮੰਮੀ ਕਿਤੇ ਡੈਡੀ ਹੁੰਦੇ ਨਾ ਕਿਤੇ, ਕਿੰਨਾ ਕਰਨਾ ਸੀ ਉਹਨਾਂ ਨੇ ਮੇਰੇ ਨਾਲ।
ਡੈਡੀ ਦੀ ਘਾਟ ਥੋੜੀ ਪੂਰੀ ਕਰ ਸਕਦੀ, ਇਹੀ ਤਾਂ ਉਹ ਹੈ, ਇਹਨਾਂ ਨੂੰ ਪਤਾ ਬੁੱਢੀ ਨੇ ਕੀ ਕਰਨਾ।
ਚੱਲ ਮੰਮੀ ਤੁਸੀਂ ਨਾ ਏਦਾਂ ਕਰੋ ਹੁਣ, ਸਾਡਾ ਕਿਹੜਾ ਮੰਮੀ ਹੁਣ ਕੋਈ ਹੈਗਾ ਹੋਰ। ਚੱਲ ਤੁਸੀਂ ਨਾ ਰੋਵੋ ਹੁਣ ਮੇਰੀ ਮੰਮੀ, ਏਦਾਂ ਨਾ ਕਰੋ।
ਲੱਗਦਾ ਉੱਪਰ ਹੀ ਆ ਦੋਨੇ ਮਾਵਾਂ ਧੀਆਂ। ਦੇਖਾਂ ਸਹੀ ਕੀ ਗੱਲਾਂ ਕਰਦੀਆਂ ਮੇਰੀਆਂ ਗੱਲਾਂ ਕਰਦੀਆਂ ਹੋਣੀਆਂ। ਆਹ ਦੇਖਦਾ, ਮੈਂ ਅੱਗੇ ਕਿਹਾ ਸੀ ਮੇਰੀਆਂ ਗੱਲਾਂ ਕਰਨ ਡੀਆਂ ਹੋਣੀਆਂ। ਦੇਖ ਕਿੱਦਾਂ ਲਾਡ ਆਉਂਦਿਆ ਦੋਨਾਂ ਮਾਵਾਂ ਧੀਆਂ ਨੇ ਇੱਕ ਦੂਜੇ ਨੂੰ। ਕੋਈ ਨਹੀਂ, ਮੈਂ ਵੀ ਜਾ ਕੇ ਤੇ ਮੁੰਡੇ ਨੂੰ ਦੱਸਦੀ ਜਾ ਕੇ ਵੀ ਦੇਖ ਲੈ ਗੱਲਾਂ ਕਿੱਦਾਂ ਕਰਦੀਆਂ। ਮੈਂ ਅੱਜ ਕਰਕੇ ਵੀਡੀਓ ਕਾਲ ਪਰ ਦੱਸਦੀ ਹਾਂ।
ਲੈ ਬਾਹਰ ਪਾਣੀ ਆਇਆ ਖੜਾ ਵਾ, ਮੰਮੀ ਘਰਾੜੇ ਮਾਰੀ ਜਾਂਦੀ। ਮੰਮੀ ਪਾਣੀ ਵੇਖੋ ਕਿੱਦਾਂ ਚੜਿਆ ਆ, ਤੁਸੀਂ ਘਰਾੜੇ ਮਾਰੀ ਜਾਂਦੇ।
ਹਾਂ, ਹਾਏ, ਕਿੱਥੇ ਆ ਪਾਣੀ?
ਉਹ ਬਾਹਰ ਪਾਣੀ ਦੇਖੋ ਕਿੱਦਾਂ ਪਾਣੀ ਚੜਿਆ ਉੱਤੇ ਤੱਕ।
ਫਿੱਟੇ ਮੂੰਹ ਕਲਮੋਇਆ, ਤੇਰੀ ਸ਼ਕਲ ਨੀ ਚੱਜ ਦੀ, ਗੱਲ ਤੇ ਚੱਜ ਦੀ ਕਰ ਲਿਆ ਕਰ।
ਮੈਨੂੰ ਲੱਗਦਾ ਰੁੜ ਜਾਣਾ, ਤੁਸੀਂ ਗੱਲਾਂ ਬਣਾਈ ਜਾਂਦੇ।
ਫਿੱਟੇ ਮੂੰਹ ਤੇਰਾ, ਰੁੜ ਜਾਣਾ ਉੱਥੇ।
ਤੇ ਹੋਰ ਪਾਣੀ ਦੇਖੋ ਬਾਹਰ।
ਫੇਰ ਕੀ ਹੋਇਆ ਬਾਹਰ ਪਾਣੀ? ਮੀਂਹ ਪਿਆ ਤਾਂ ਪਾਣੀ ਆਉਣਾ ਹੀ ਆ। ਤੂੰ ਤਾਂ ਮੇਰੇ ਤਰਾਹ ਹੀ ਕੱਢ ਕੇ ਰੱਖ ਦਿੱਤਾ।
ਆ ਤਰਾਹ ਕੱਢ ਤੇ ਜਿਹੜਾ ਪਿੱਛੋਂ ਤੁਰਿਆ ਪਾਣੀ ਉਹ ਥੋੜੀ ਮੀਂਹ ਦਾ।
ਹਾਏ ਹਾਏ, ਡੰਗਰ ਜੇ ਕੋਈ ਸੁੱਤਾ ਹੋਵੇ ਉਹਨੂੰ ਏਦਾਂ ਨਹੀਂ ਠਾਲੀਦਾ ਹੁੰਦਾ, ਅਗਲੇ ਨੂੰ ਭਾਵੇਂ ਅਟੈਕ ਹੀ ਹੋ ਜਾਏ। ਤੈਨੂੰ ਮਾਂ ਦੀ ਲੋੜ ਹੈਗੀ ਕਿ ਨਹੀਂ ਹੈਗੀ?
ਉਹ ਮੈਨੂੰ ਤੇ ਹੈਗੀ ਆ, ਤੂੰ ਮੈਨੂੰ ਤੇ ਲੱਗਦਾ ਰੁੜ ਜਾਣਾ, ਫੇਰ ਕਾਹਦੀ ਲੋੜ ਪੈਣੀ ਜਦੋਂ ਰੁੜ ਗਏ ਤੇ ਇੱਕ ਵਾਰੀ।
ਰੁੜ ਗਏ ਉੱਥੇ, ਅੰਦਰ ਕਿੱਥੋਂ ਪਾਣੀ ਆ ਜਾਣਾ? ਇੰਨਾ ਉੱਚਾ ਅਸੀਂ ਘਰ ਬਣਾਇਆ, ਨਾਲੇ ਗਲੀਆਂ 'ਚ ਪਾਣੀ ਆ ਤਾਂ ਅੰਦਰ ਕਿੱਥੋਂ ਆ ਜਾਣਾ? ਡੰਗਰ ਕਿਸੇ ਥਾਂ ਦਾ ਪੱਲੇ ਪਿਆ ਆ।
ਉਹ ਮੈਂ ਦੇਖ ਕੇ ਆਇਆ, ਮੈਨੂੰ ਲੱਗਦਾ ਆਪਾਂ ਰੁੜ ਜਾਣਾ ਹੈ।
ਹਾਂ, ਮੈਂ ਕਹਿੰਦੀ ਸਾਰਾ ਘਰ ਮੇਰਾ ਡੰਗਰਾਂ ਨਾਲ ਹੀ ਭਰਿਆ ਏ। ਇੱਕ ਉਹ ਡੰਗਰ ਪੱਲੇ ਪਈ, ਇੱਕ ਡੰਗਰ ਆ ਜਿਹੜਾ ਬਾਹਰ ਬੈਠਾ, ਇੱਕ ਡੰਗਰ ਤੇਰਾ ਪਿਓ ਜਿਹੜਾ ਮੇਰੀ ਬਾਤ ਨਹੀਂ ਪੁੱਛਦਾ, ਤੇ ਇੱਕ ਡੰਗਰ ਮਾਂ ਤੂੰ।
ਮੰਮੀ ਵੀ ਤੁਸੀਂ ਕਰਦੇ ਡੰਗਰਾਂ 'ਚ, ਡੰਗਰਾਂ ਦੀ ਮੰਮੀ ਡੰਗਰ ਹੀ ਹੋਈ ਸਾਰੇ ਡੰਗਰ, ਤੂੰ ਵੀ ਡੰਗਰ, ਮੈਂ ਵੀ ਡੰਗਰ, ਡੰਗਰ ਡੰਗਰ ਡੰਗਰ।
ਹਾਏ ਹਾਏ, ਫਿੱਟੇ ਮੂੰਹ ਤੇਰਾ, ਬਹਿ ਜਾ ਆਰਾਮ ਨਾਲ।
ਲੈ ਬਹਿ ਜਾ ਜੀ।
ਮੈਂ ਤਾਂ ਕਹਿੰਦੀ ਘਰ ਚੋਂ ਸਭ ਤੋਂ ਵੱਡਾ ਡੰਗਰ ਤੇ ਤੂੰ ਆ ਮੇਰੇ ਪੱਲੇ ਪਿਆ ਆ। ਮੈਨੂੰ ਤਾਂ ਇਹੀ ਟੈਨਸ਼ਨ ਲੈਂਦੀ ਵੀ ਮੈਂ ਤੇਰਾ ਵਿਆਹ ਕਿੱਦਾਂ ਕਰਨਾ ਆ।
ਉਹ ਵਿਆਹ ਤੇ ਹੋ ਜੂ, ਫਿਰ ਤੂੰ ਹੀ ਵੱਡੇ ਹੋਏ ਕਿ ਮੈਂ ਵੱਡਾ ਆ? ਲੈ।
ਹਾਏ ਓਏ ਰੱਬਾ ਮੇਰਿਆ, ਮੈਂ ਤਾਂ ਨਾ ਕਿਹੜੇ ਖੂਹ 'ਚ ਪੈ ਜਾਵਾਂ ਕਿਤੇ ਨਾ। ਮੇਰਾ ਤਾਂ ਜੀ ਕਰਦਾ ਮੈਂ ਚੀਕਾਂ ਮਾਰ ਕੇ ਇਸ ਘਰ ਦੇ ਵਿੱਚੋਂ ਬਾਹਰ ਨਿਕਲ ਜਾਵਾਂ। ਤੂੰ ਕਦੋਂ ਨੂੰ ਬੰਦਾ ਬਣਨਾ ਆ?
ਲੈ, ਤੂੰ ਹੀ ਚਿੱਕਾ ਬਣਨੀ ਆ।
ਮੈਂ ਤੇਰੇ ਬੰਦੇ ਬਣਾ ਬਣਾ ਕੇ ਨਾ ਮੈਨੂੰ ਲੱਗਦਾ ਮੈਂ ਹੀ ਆਪ ਤੁਹਾਡੇ ਵਰਗੀ ਹੋ ਜਾਣਾ ਖਰੇ।
ਲੈ, ਮੈਂ ਬੰਦਾ ਹੀ ਆ, ਤੁਹਾਨੂੰ ਲੱਗਦਾ ਪਿਆ ਡੰਗਰ।
ਤੂੰ ਹੈ ਹੀ ਡੰਗਰ, ਮਹਾ ਡੰਗਰਾਂ ਦਾ ਡੰਗਰ।
ਹਾਂ, ਲੈ ਸਾਰੇ ਤੂੰ ਹੀ ਅੱਗੇ ਅੱਗੇ ਲਾਇਆ ਜੇ, ਤੂੰ ਹੀ ਡੰਗਰ, ਸਾਨੂੰ ਡੰਗਰ ਕਹੀ ਜਾਂਦੇ।
ਤਾਂ ਡੰਗਰਾਂ ਨੂੰ ਅੱਗੇ ਹੀ ਲਾਈਦਾ ਹੁੰਦਾ, ਹੋਰ ਪਿੱਛੇ ਲਾਈਦਾ ਹੁੰਦਾ ਆ?
ਹਾਂ।
ਹਾਏ ਓਏ ਰੱਬਾ ਮੇਰਿਆ, ਕਿੱਥੇ ਮੇਰਾ ਸਾਰੇ ਟੱਬਰ ਨਾਲ ਵਾਹ ਪਿਆ, ਕਿੱਥੇ ਮੈਂ ਕੱਲੀ। ਇਹਨਾਂ ਨੂੰ ਬੰਦੇ ਬਣਾ ਦੂੰਗੀ ਮੈਂ ਡੰਗਰਾਂ ਨੂੰ। ਹਾਏ ਹਾਏ ਰੱਬਾ ਮੇਰਾ, ਮੈਂ ਕਿੱਥੇ ਫਸ ਗਈ ਆ। ਹਾਂ, ਇੰਨਾ ਸੋਹਣਾ ਆਰਾਮ ਕਰਨ ਡਈ ਸੀਗੀ, ਡੰਗਰ ਜਿਹੇ ਨੇ ਆਣ ਕੇ ਨਾ ਮੈਨੂੰ ਡਰਾ ਹੀ ਛੱਡਿਆ ਫੜ ਕੇ। ਹਾਂ, ਸੌਂ ਲਵਾਂ ਮੈਂ ਘੜੀ ਹੁਣ।
ਕਰਦੀ ਆ ਇਹਨੂੰ ਫੋਨ। ਇਹ ਵੀ ਕਹਿੰਦਾ ਨਾ ਮੇਰੀ ਮਾਂ ਏਦਾਂ ਤੇ ਮੇਰੀ ਭੈਣ ਏਦਾਂ। ਇਹਨਾਂ ਗੱਲ ਕਰਕੇ ਫਿਰ ਮੈਂ ਦੱਸਦੀ ਇਹਨੂੰ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਕਿੱਦਾਂ? ਨਹੀਂ, ਫੇਰ ਤੁਸੀਂ ਕਹਿਣਾ ਕਿ ਮੈਂ ਗੱਲ ਕਰਦੀ। ਦੇਖ ਲੈ ਹੁਣ ਮੰਮੀ ਤੇ ਦੋਨੇ ਜਾਣੀਆਂ ਉੱਪਰ ਦੋਨੇ ਮਾਵਾਂ ਤੇ ਨਾ ਖੂਬ ਲੱਗੀਆਂ ਮੇਰੀਆਂ ਗੱਲਾਂ ਕਰਨ। ਪਹਿਲਾਂ ਮੈਂ ਇਹਨਾਂ ਨੂੰ ਕਹਿੰਦੀ ਹਾਂ, ਮਾਤਾ ਕਹਿੰਦੀ ਸੀ ਕਿ ਕੁੜੀ ਦਾ ਰਿਸ਼ਤਾ ਦੇਖਣ ਡਈ ਆ ਮੈਂ, ਤੇ ਮੈਂ ਤਾਂ ਕਹਿ ਤਾ ਮਾਤਾ ਨੂੰ, ਮੈਂ ਕਿਹਾ ਵੀ ਸਾਡੇ ਹੱਥ ਖੜੇ ਆ। ਉਹੀ ਤੇ ਮੈਂ ਵੀ ਕਿਹਾ, ਮੈਂ ਕਿਹਾ ਵੀ ਇੰਨਾ ਖਰਚਾ ਹੋ ਗਿਆ ਘਰ ਬਾਰ, ਉਹਦਾ ਵੀ ਪੜ੍ਹਾਈ ਦਾ ਖਰਚਾ ਚੱਲਣ ਡਿਆ, ਸਾਡੇ ਬੱਚਿਆਂ ਦਾ ਘਰ ਦਾ ਖਰਚਾ ਵਾ, ਹੈਂ, ਬੱਚਿਆਂ ਦੀ ਪੜ੍ਹਾਈ ਪੜੂਈ ਦਾ ਸਾਰਾ ਖਰਚਾ ਸਾਰਾ ਕੁਛ ਚੱਕਿਆ ਸੀ। ਮਾਤਾ ਅੱਗੇ ਕਹਿੰਦੀ ਲੈ ਤੁਸੀਂ ਮੈਨੂੰ ਕੀ ਦਿੱਤਾ, ਮੇਰੇ ਨਾਲ ਤੁਸੀਂ ਵੀ ਇੱਦਾਂ ਕਰਦੇ, ਬਾਹਰ ਵਾਲੀ ਵੀ ਇੱਦਾਂ ਕਰ ਦਿੱਤਾ, ਹੁਣ ਤੁਸੀਂ ਵੀ ਇੱਦਾਂ ਕਰਦੇ ਆ, ਤੂੰ ਮੈਨੂੰ, ਮੈਂ ਇੱਥੋਂ ਦੁਖੀ, ਮੇਰੀ ਕੁੜੀ ਤੁਹਾਡੇ ਤੋਂ ਦੁਖੀ ਹੋ ਕੇ ਕਹਿੰਦੀ ਹੋਸਟਲ ਪਈ। ਦੇਖ ਲਓ ਇੱਦਾਂ ਦੀਆਂ ਗੱਲਾਂ ਕਰਦੇ, ਫਿਰ ਤੁਸੀਂ ਮੈਨੂੰ ਬੋਲਦੇ ਆ।
ਆਹੋ, ਭਰ ਲੈ ਹੁਣ ਮੇਰੇ ਮੁੰਡੇ ਦੇ ਕੰਨ। ਜਦੋਂ ਦੇਖੋ ਬਸ ਫੋਨ ਤੇ ਸਾਰਾ ਕੁਝ ਹੋਈ ਬੀਤੀ ਉਹਨੂੰ ਸੁਣਾ ਦਿੰਦੀ ਐ।
ਮਾਤਾ ਮੈਂ ਤਾਂ ਹੋਰ ਮੈਂ ਤਾਂ ਹਾਂ
ਮੇਰੀ ਵੀ, ਮੈਂ ਵੀ ਕਰਦੀ ਫੋਨ, ਮੈਂ ਵੀ ਕਰਦੀ, ਮੇਰੀ ਵੀ ਸੁਣਿਆ ਕਰ।
ਨਹੀਂ, ਮੈਂ ਤਾਂ ਤੁਸੀਂ ਕਰ ਲਓ ਗੱਲ, ਮੈਂ ਤੁਹਾਨੂੰ ਮਨਾ ਕੀਤਾ?
ਤੇ ਕਰਨੀ ਐ, ਤੂੰ ਕਰਨ ਦੇ ਮੈਂ ਤਾਂ ਹੀ ਐ ਨਾ।
ਨਹੀਂ, ਮੈਂ ਤੁਹਾਨੂੰ ਉਹੀ ਗੱਲ ਦੱਸਣ ਦੀ ਜਿਹੜੀ ਗੱਲ ਬੀਤੀ ਹੈ। ਆ ਵੇਖ ਲਓ, ਦੇਖ ਲਓ ਕਿੱਦਾਂ ਮਾਤਾ ਬੋਲਦੀ।
ਹੋਈ ਬੀਤੀ ਜੋ ਵੀ ਹੁੰਦੀ ਸਾਰੀ ਬਸ ਕੰਨ ਭਰ ਦੇਣੇ, ਸਾਡੇ ਬਰਖਲਾਫ ਹੀ ਰਹਿਣਾ ਤੁਸੀਂ।
ਨਹੀਂ, ਇਹਦੇ ਵਿੱਚ ਮਾਤਾ ਇਹਦੇ ਵਿੱਚ ਕੰਨ ਭਰਨ ਵਾਲੀ ਕਿਹੜੀ ਗੱਲ ਹੈ?
ਕੰਨ ਹੀ ਭਰਨ ਦੀ, ਹੋਰ ਕੀ ਕਰਨ ਦੀ?
ਮੈਂ ਤਾਂ ਉਹਨਾਂ ਨੂੰ ਕੁਛ, ਮੈਂ ਤਾਂ ਉਹਨਾਂ ਨੂੰ ਇਹ ਦੱਸਣ ਦੀ, ਮੈਂ ਕਿਹਾ ਦੇਖ ਲਓ ਮੇਰੀਆਂ ਗੱਲਾਂ ਕਰਦੇ ਪਏ ਆ।
ਗੱਲਾਂ ਕਾਹਦੀਆਂ ਕਰਦੇ ਪਏ? ਅਸੀਂ ਤਾਂ ਕੋਈ ਗੱਲ ਨਹੀਂ ਕੀਤੀ। ਅਸੀਂ ਤਾਂ ਮਾਵਾਂ ਧੀਆਂ ਖੜੀਆਂ ਵੀ ਨਹੀਂ ਹੋ ਸਕਦੀਆਂ ਫਿਰ ਤੁਹਾਡੇ ਸਾਹਮਣੇ ਤਾਂ ਕਿਤੇ।
ਨਾ ਨਹੀਂ ਤੇ ਤੁਸੀਂ ਗੱਲਾਂ ਕਰਨੇ ਤੇ ਮੈਂ ਵੀ ਗੱਲ ਕੀਤੀ, ਮੈਂ ਵੀ ਉਹਨੂੰ ਤੇ
ਮੈਂ ਤਾਂ ਕੋਈ ਗੱਲ ਨਹੀਂ ਕੀਤੀ, ਅਸੀਂ ਤਾਂ ਆਪਣੀਆਂ ਦੋਨੇ ਜਣੀਆਂ ਕਰਨ ਦੀਆਂ ਸੀ। ਤੁਸੀਂ ਕੋਲੋਂ ਹੀ ਬਣਾ ਬਣਾ ਕੇ ਤੇ ਉਹਨਾਂ ਦੇ ਕੰਨ ਭਰਦੇ ਆ ਰਿਆ ਕਰੋ।
ਆਹੋ ਮਾਤਾ ਮੈਨੂੰ ਪਤਾ ਵਾ। ਅਸੀਂ ਮਾਤਾ ਕੋਈ ਗੱਲ ਨਹੀਂ ਕਰਦੇ ਆ, ਮੈਂ ਉਹਨੂੰ ਇਹ ਦੱਸਿਆ, ਮੈਂ ਕਿਹਾ ਦਿੰਦੇ ਆ
ਮੈਂ ਸੁਣਨ ਦਾ ਹੀ ਸੀ, ਸੁਣਦੀ ਪਈ ਮੈਂ ਸਾਰਾ ਕੁਝ।
ਤੇ ਮੈਂ ਵੀ ਕਹਿੰਦੀ ਸੁਣਨਾ ਤੇ ਸੁਣ ਲਓ, ਮੈਂ ਕਿਹੜਾ ਕੋਈ ਚੁਗਲੀ ਕੀਤੀ।
ਤੇ ਵਿਆਹਣੀਆਂ ਨਹੀਂ, ਵਿਆਹਣੀ ਨਹੀਂ ਕੁੜੀ। ਜੇ ਰਿਸ਼ਤੇ ਦੀ ਗੱਲ ਛੇੜ ਹੀ ਦਿੱਤੀ ਤੁਸੀਂ ਤਾਂ ਬਸ ਉਦਾਂ ਹੀ ਉਹ ਹੋ ਗਈਆਂ ਵੀ ਪਤਾ ਨਹੀਂ ਕੀ ਕਰ ਦੇਣਾ, ਕਿਹਨੇ ਵਿਆਹਣੀ ਉਹ।
ਵਿਆਹ ਅਸੀਂ ਤੁਹਾਨੂੰ ਕਹਿੰਦੇ।
ਵਿਆਹ ਤੇ ਫਿਰ ਤੁਸੀਂ ਲਾਓਗੇ ਪੈਸਾ ਤਾਂ ਹੀ ਹੈ ਨਾ। ਹੁਣ ਮੇਰੇ ਕੋਲ ਤਾਂ ਕੁਝ ਹੈ ਨਹੀਂ, ਤਾਂ ਹੀ ਤੇ ਤੁਹਾਡੇ ਅੱਗੇ ਹੱਥ ਅੱਡਣੇ ਪੈਂਦੇ।
ਮੈਂ ਤਾਂ ਤੈਨੂੰ ਕਹਿ ਤਾ ਪਹਿਲਾਂ, ਸਿੱਧੀ ਗੱਲ, ਮੇਰੇ ਹੱਥ ਖੜੇ, ਛੋਟੇ ਨੂੰ ਕਹਿ ਦੋ।
ਦੋਨਾਂ ਨੇ ਲਾਣੇ ਆ। ਜੇ ਇਸ ਗੱਲ ਤੇ ਆ ਗਏ ਨਾ ਤਾਂ ਮੈਂ ਕੋਠੀ ਵੇਚ ਦੇਣੀ ਹੈ, ਦੋਨੇ ਵੇਚ ਦੇਣੀਆਂ, ਤੇ ਮੈਂ ਕੁੜੀ ਵਿਆਹ ਕੇ ਤਾਂ ਆਪਣੀ ਕੁੜੀ ਨਾਲ ਹੀ ਚੱਲ ਜੂੰਗੀ ਫਿਰ, ਬਹੁਤੀ ਗੱਲ।
ਮੰਮੀ ਕੋਠੀਆਂ ਦੀ ਗੱਲ ਕਰਦੀ, ਉਹ ਕੋਠੀ ਤੇ ਇਹ ਕੋਠੀ ਇਹ ਤੇਰੇ ਮੁੰਡਿਆਂ ਦੇ ਨਾਂ ਤੇ ਹੈ, ਕੋਈ ਵੀ ਨਹੀਂ ਸਾਨੂੰ ਕੱਢ ਸਕਦਾ। ਅਸੀਂ ਚਾਹੀਏ ਤੇ ਤੁਹਾਨੂੰ ਅਸੀਂ ਤੁਹਾਨੂੰ ਹੁਣੇ ਤੁਹਾਡਾ ਬੋਰੀ ਬਿਸਤਰਾ ਗੋਲ ਕਰਕੇ ਤਾਂ ਤੁਹਾਨੂੰ ਭੇਜ ਦਈਏ ਬਾਹਰ।
ਕਿੱਦਾਂ ਕੱਢੋਗੇ ਮੈਨੂੰ?
ਨਹੀਂ, ਤੁਸੀਂ ਵੀ ਕਿੱਦਾਂ ਕਹਿਤਾ ਵੀ ਮੈਂ ਕੋਠੀ ਵੇਚ ਦੇਵਾਂ?
ਮੈਂ ਵੀ ਚਾਰ ਬੰਦੇ ਇਕੱਠੇ ਕਰਾਂਗੀ ਨਾ ਵੀ ਹੁਣ ਸਾਰਾ ਕੁਝ ਹੱਥੀ ਲਿਖਾ ਕੇ ਤਾਂ ਹੁਣ ਮੈਨੂੰ ਘਰੋਂ ਬਾਹਰ ਕੱਢਣ ਲੱਗੇ ਆ।
ਤੇ ਤੁਸੀਂ ਗੱਲ ਤੇ ਤੁਸੀਂ ਕੀਤੀ ਨਾ ਸ਼ੁਰੂ, ਮੈਂ ਤਾਂ ਨਹੀਂ ਕਿਹਾ ਨਾ।
ਕੋਈ ਗੱਲ ਨਹੀਂ, ਜੇ ਮੈਨੂੰ ਕੱਢਣਾ ਨਾ, ਤੁਹਾਡੇ ਵੀ ਪੁੱਤ ਹੈਗੇ ਆ, ਤੁਸੀਂ ਵੀ ਆਪਣੇ ਪੁੱਤਾਂ ਤੁਹਾਡਿਆਂ ਨੇ ਵੀ ਤੁਹਾਨੂੰ ਇੱਦਾਂ ਹੀ ਬਾਹਰ ਕੱਢਣਾ।
ਤੁਸੀਂ ਕਹਿੰਦੇ ਵੀ ਕੋਠੇ ਨਹੀਂ, ਤੇ ਤੁਸੀਂ ਕੋਠੇ ਵੇਚ ਦੋਗੇ ਤੁਸੀਂ।
ਮੈਂ ਵੀ ਫਿਰ
ਸਾਡੇ ਨਹੀਂ, ਤੁਸੀਂ ਇਹ ਸੋਚਦੇ ਵੀ ਤੁਹਾਡੇ ਪੋਤੇ ਪੋਤਰੀਆਂ ਬਾਹਰ ਰੁਲਦੇ ਰਹਿਣ ਤੇ ਤੁਹਾਡੀ ਧੀ ਖੁਸ਼ ਰਵੇ, ਨੂੰਹਾਂ ਨਹੀਂ ਧੀ ਖੁਸ਼ ਰਵੇ ਨਾ।
ਆਹੋ, ਤੁਹਾਡੇ ਭਰਾ ਵੀ ਵਿਆਹੁਣੇ ਆ ਨਾ ਤੁਹਾਡੇ। ਕਿਉਂ ਧੀ ਖੁਸ਼ ਰਹੇ? ਕੀ ਧੀ ਨੂੰ ਕਰ ਦਿੱਤਾ ਤੁਸੀਂ? ਕੀ ਧੀ ਨੂੰ ਕਰਤਾ ਤੁਸੀਂ ਮੇਰੀ ਨੂੰ?
ਤੁਸੀਂ ਕਹਿੰਦੇ ਨਾ ਕੋਠੀ ਵੇਚ ਕੇ ਤੇ ਬਾਹਰ ਕੱਢ ਦੇਣੇ ਤੁਹਾਨੂੰ ਮੈਂ।
ਕੀ ਦਿੱਤਾ? ਆਈ ਨੂੰ ਤੁਸੀਂ ਚੱਜ ਨਾਲ ਬੁਲਾਉਂਦੀਆਂ ਨਹੀਂ,
ਮਾਤਾ ਨਾ ਬਹੁਤ ਕੁਛ ਕਰਦੇ, ਤੁਸੀਂ ਫੇਰ ਵੀ ਕੋ ਕਰਦੇ ਕਰਾਉਂਦੇ ਨਾ, ਲੋਕਾਂ ਨੂੰ ਪੁੱਛੋ ਕਰਦੇ ਕਿ ਨਹੀਂ ਕਰ।
ਕੁਛ ਨਹੀਂ ਕਰਦੀਆਂ ਤੁਸੀਂ। ਮੈਂ ਵੀ ਦਿਖਦੀ ਰਹਿਨੀ, ਮੈਂ ਵੀ ਦਿਖਦੀ ਰਹਿਨੀ।
ਹਾਂ,
ਇਸੇ ਕਰਕੇ ਉਹਨੂੰ ਹੋਸਟਲ 'ਚ ਪਾਤਾ ਸੀ ਕਿ ਮੈਂ ਉੱਥੇ ਚੱਲੀ ਆ ਦੂਜੀ ਕੋਲ ਕੈਨੇਡਾ, ਤੇ ਇਹ ਤੁਸੀਂ ਫੇਰ ਉਹੀ ਗੱਲ ਕਰਨੀ, ਤੂੰ ਵੀ ਲੜਦੀ ਰਹਿਣਾ ਉਹਦੇ ਨਾਲ।
ਓਏ ਮਾਤਾ ਤਾਂ
ਇਸ ਕਰਕੇ ਮੈਂ ਉਹਨੂੰ ਉੱਥੇ ਭੇਜਿਆ ਸੀ ਵੀ ਚੱਲ ਉਹ ਉੱਥੇ ਪੜ੍ਹੇ ਤਾਂ ਪੜ੍ਹੇਗੀ ਤਾਂ ਸਹੀ, ਤੁਹਾਡੀਆਂ ਗੱਲਾਂ ਤੋਂ ਤਾਂ ਪਰੇਸ਼ਾਨ ਨਾ ਹੋਏਗੀ।
ਮਾਤਾ ਤੂੰ ਮੇਰੀਆਂ ਉੱਥੇ ਜਾ ਕੇ ਕਰਦੀ ਹੋਣੀ ਐ ਵੀ ਉਦਾਂ ਦੀ ਉਹਦੀਆਂ, ਹੁਣ ਤੂੰ ਆਣ ਕੇ ਆਪਣੀ ਕੁੜੀ ਨਾਲ ਇੱਥੇ ਗੱਲਾਂ ਕਰਦੀ।
ਤੇ ਉਹ ਤਾਂ ਫਿਰ ਮੈਂ ਕਰਨੀ ਆ ਜਿੱਦਾਂ ਤੁਸੀਂ ਕਰਦੀਆਂ। ਮੈਂ ਧੀ ਨਾਲ ਦੁੱਖ ਤੇ ਫੋਲਣਾ ਹੀ ਆ।
ਧੀਆਂ ਨਾ ਤੇ ਜੇ ਤੁਸੀਂ ਨੂੰਹਾਂ ਨੂੰ ਧੀ ਬਣਾ ਲਓ ਤਾਂ ਘਾਟੇ ਕਾਹਦਾ ਵਾ?
ਤੇ ਧੀ ਬਣੋ ਤੂੰ, ਮੈਂ ਤੇ ਬਣਾਇਆ ਤੁਹਾਨੂੰ ਧੀ, ਦੱਸੋ ਕਿੱਥੇ ਆ? ਤੁਸੀਂ ਤਾਂ ਮੂੰਹੋਂ ਬੋਲਦੀਆਂ ਵੀ ਨਹੀਂ, ਮੈਂ ਪਹਿਲੇ ਲਿਆ ਕੇ ਰੱਖ ਦਿੰਨੀ ਆ। ਤੁਸੀਂ ਤਾਂ ਕਦੀ ਕਿਹਾ ਹੀ ਨਹੀਂ ਕਿ ਸੱਸ ਨੇ ਕੁਛ ਕੀਤਾ।
ਅਸੀਂ ਤੇ ਮਾਤਾ ਕਹਿੰਦੇ ਨਹੀਂ ਆ
ਤੁਸੀਂ ਵੀ ਥਾਂ ਥਾਂ ਤੇ ਗੱਲਾਂ ਮੇਰੀਆਂ ਹੀ ਕਰਦੀਆਂ।
ਉਹ ਮਾਤਾ ਹੁਣ ਇਹ ਤਾਂ ਤੁਸੀਂ ਗੱਲ ਵਧਾਈ ਜਾਂਦੇ ਆ, ਕਰੀ ਜਾਂਦੇ ਆ।
ਐਵੇਂ ਵਧਾਈ ਜਾਨੀ, ਇੱਦਾਂ ਹੀ ਵੱਧਦੀਆਂ।
ਹੁਣ ਤੇਰੇ ਮੁੰਡੇ ਨਾਲ ਗੱਲ, ਅਸੀਂ ਮੁੰਡੇ ਨਾਲ ਗੱਲ ਵੀ ਨਾ ਕਰੀਏ।
ਮੁੰਡੇ ਇੰਨੇ ਜੋਗੇ ਹੁੰਦੇ ਤਾਂ ਮਾਂ ਨੂੰ ਇੱਦਾਂ ਧੱਕੇ ਨਾ ਪੈਂਦੇ। ਮੁੰਡਿਆਂ ਨੂੰ ਬਸ ਪਤਾ ਨਹੀਂ ਕਿਹੜਾ ਸਿਰ 'ਚ ਕੀ ਪਾ ਦਿੱਤੇ ਆ ਤੁਸੀਂ।
ਓਏ ਅਸੀਂ ਕੁਛ ਨਹੀਂ ਕੀਤਾ ਮਾਤਾ, ਇਹ ਵਹਿਮ ਆ ਤੁਹਾਡਾ।
ਠੀਕ ਆ, ਬੋਲਦੇ ਹੀ ਨਹੀਂ ਉੱਥੇ, ਬੋਲਦੇ ਹੀ ਨਹੀਂ। ਹੁਣ ਇਹ ਦੇਖਿਆ ਨਾ, ਮਾੜੀ ਜੀ ਗੱਲ ਹੋਈ ਘਰ 'ਚ ਤਾਂ ਕਿੱਦਾਂ ਕੰਨ ਭਰਨ ਦੀ ਸੀ।
ਤੇ ਮਾਤਾ ਤਾਂ ਹੀ ਨਹੀਂ ਗੱਲ ਕਰਾਉਂਦੇ ਤੇਰੀ ਮਾਤਾ, ਤੂੰ ਜਿੱਦਾਂ ਹੁਣ ਹੁਣ ਪੈਣ ਡਈ ਆ ਵੀ ਮੈਂ ਗੱਲਾਂ ਕਰਨੀਆਂ ਤੇ ਤੂੰ ਉਹਦੇ ਕੰਨ ਭਰੀ ਜਾਣੇ, ਉਹ ਫਿਰ ਸਾਨੂੰ ਬੋਲੇਗਾ।
ਉਹਨੇ ਤਾਂ ਤੇਰੀਆਂ ਹੀ ਸੁਣਨੀਆਂ। 24 ਘੰਟੇ ਫੋਨ ਹੱਥ 'ਚ, 24 ਘੰਟੇ ਹੱਥ
ਤੇ ਮਾਤਾ ਫੋਨ ਹੱਥ 'ਚ ਰਹਿਣਾ, ਤੂੰ ਵੀ ਆਪਣੇ ਹੱਥ 'ਚ ਰੱਖ।
ਰੱਖ ਇੱਥੇ।
ਤੈਨੂੰ ਦਿੱਤਾ ਫੋਨ ਲੈ ਕੇ, ਤੂੰ ਆਪਣਾ ਫੋਨ ਰੱਖ, ਤੇਰਾ ਰੀਚਾਰਜ ਕਿਉਂ?
ਮੈਂ ਮਾੜੀ ਜੀ ਧੀ ਨਾਲ ਗੱਲ ਕਰ ਲੈਨੀ ਆ ਤਾਂ ਬਸ ਦੋਨੇ ਜਣੀਆਂ ਬਸ ਉਹਨਾਂ ਨੂੰ ਹੀ ਭਰਨ ਕੰਨ ਭਰਨ ਤੇ ਰਹਿੰਦੀਆਂ। ਮੁੰਡੇ ਮੇਰੇ ਵੀ ਮੇਰੇ ਤੋਂ ਦੂਰ ਕਰ ਦਿੱਤੇ ਤੁਸੀਂ।
ਆਹੇ ਮਾਤਾ ਤੇਰੇ ਮਨ ਦਾ ਵਹਿਮ ਹੈ, ਕੋਈ ਮੁੰਡਾ ਤੇਰੇ ਤੋਂ ਦੂਰ ਨਹੀਂ ਹੋਇਆ।
ਤੇ ਦੂਰ ਨਹੀਂ ਤਾਂ ਫਿਰ ਗੱਲ ਕਿਉਂ ਨਹੀਂ ਕਰਦੇ?
ਤੇ ਕੀ ਗੱਲ ਕਰਾ ਕਰ, ਤੁਸੀਂ ਆਪ ਕਰੋ ਗੱਲ।
ਸੁਣਦੇ ਹੁਣ ਉਹ? ਤੁਸੀਂ ਖਰੇ ਕੀ ਕੀ ਕਹਤੇ ਆ?
ਆ ਅਸੀਂ ਪਾਤੇ ਉਹਨਾਂ ਨੇ ਜਾਦੂ ਟੂਣੇ ਸਾਡੇ ਵੱਲ ਟੂਣੇ।
ਜਾਦੂ ਟੂਣੇ ਕੀ ਪਾਣੇ, ਜਾਦੂ ਟੂਣਿਆਂ ਤੋਂ ਵੀ ਉੱਪਰ ਕਰ ਦਿੱਤੇ ਆ ਤੁਸੀਂ।
ਅਸੀਂ ਕੋਈ ਨਹੀਂ ਮਾਤਾ ਕਿਤਾ ਤੈਨੂੰ ਵਹਿਮ ਹੈ।
ਹੁਣ ਕਰਕੇ ਤਾਂ ਦੌੜ ਜਾਂਦੀ ਹੈ ਫਿਰ ਅੱਗ ਲਾ ਕੇ ਘਰ 'ਚ।
ਵਾਹਿਗੁਰੂ ਪਰਮਾਤਮਾ ਸੁੱਖ ਰੱਖੇ।
ਵਾਹਿਗੁਰੂ। ਆ ਜਾ ਪੁੱਤ, ਬਹਿ ਜਾ। ਕੀ ਕਰਦੀ ਆ? ਲਿਆ ਮੈਂ ਤੇਰੇ ਨਾਲ ਕੱਪੜੇ ਕਰਾਉਣੀ ਆ।
ਨਾ ਬਸ ਮੈਂ ਕਰ ਲੈਣੇ, ਕੋਈ ਨਹੀਂ ਬੀਬੀ, ਤੁਸੀਂ ਬੈਠ।
ਸਾਰਾ ਦਿਨ ਲੱਗੀ ਰਹਿੰਦੀ, ਸਾਰਾ ਦਿਨ ਤੂੰ ਲੱਗੀ ਰਹਿੰਦੀ ਆ, ਹੈਂ।
ਕੋਈ ਨਹੀਂ, ਕੰਮ ਤਾਂ ਕਰਨਾ ਹੀ ਆ।
ਮੈਨੂੰ ਬਹੁਤ ਤਰਸ ਆਉਂਦਾ ਤੇਰੇ ਤੇ ਪੁੱਤ, ਸਾਰਾ ਦਿਨ ਤੈਨੂੰ ਲਾ ਛੱਡਦੀ ਆ ਕੰਮ, ਆਪ ਕਰਦੀ ਕੁਛ ਨਹੀਂ। ਆਪ ਕਿੰਨਾ ਕੁ ਕਰਦੀ ਹੁੰਦੀ ਸੀ, ਆਪ ਕਿੰਨੀ ਕਿੰਨੇ ਹਨਾ ਆਪਣੀ ਸੱਸ ਦੀ ਸੇਵਾ ਕੀਤੀ। ਤੂੰ ਸਾਰਾ ਦਿਨ ਲੱਗੀ ਰਹਿੰਦੀ ਕੰਮ, ਮੈਨੂੰ ਬਹੁਤ ਤਰਸ ਆਉਂਦਾ ਤੇਰੇ ਤੇ, ਹੈਂ। ਰੈਸਟ ਵੀ ਕਰ ਲਿਆ ਕਰ ਥੋੜ੍ਹੀ ਦੇਰ। ਹਾਂ ਤਾਂ ਹੋਰ ਕੀ। ਹੂੰ।
ਕੋਈ ਨਹੀਂ, ਤੁਸੀਂ ਰਹਿਣ ਦਿਓ ਬੀਬੀ, ਕਰ ਲੈਣਾ ਮੈਂ ਆਪੇ ਹੀ।
ਕੋਈ ਨਹੀਂ, ਮੈਂ ਕਰਾ ਦਿੰਦੀ ਆ, ਮੈਂ ਬੈਠੀ ਆ, ਮੈਂ ਹੀ ਕਰਨਾ ਆ, ਹੈਂ। ਬਥੇਰਾ ਕੰਮ ਕਰਦੇ ਰਹੇ ਆ, ਹੈਂ। ਇਹਦਾ ਹੁਣ ਹੱਥ ਪਹਿਲੋਂ ਵੀ ਇੱਦਾਂ ਹੀ ਰਹਿੰਦੀ ਸੀ, ਪਹਿਲਾਂ ਵੀ ਇੱਦਾਂ ਹੀ ਰਹਿੰਦੀ ਸੀਗੀ ਸਾਰਾ ਦਿਨ, ਕਦੀ ਕੰਮ ਨਹੀਂ ਕੀਤਾ।
ਕੋਈ ਨਹੀਂ, ਤੁਸੀਂ ਪਹਿਲਾਂ ਬਥੇਰਾ ਕੰਮ ਕਰਦੇ ਰਹੇ, ਹੁਣ ਰੈਸਟ ਕਰੋ ਨਾ ਤੁਸੀਂ।
ਆਪ ਕਿੰਨਾ ਕੀਤਾ ਕੰਮ, ਹੁਣ ਤੇਰੇ ਤੋਂ ਸਾਰਾ ਕੰਮ ਲੈਂਦੀ ਆ, ਹੈਂ। ਮੈਨੂੰ ਦੇਖ ਦੇਖ ਕੇ ਤਰਸ ਆਉਂਦਾ ਰਹਿੰਦਾ ਆ ਵੀ ਕੁੜੀ ਅਜੇ ਕੱਲ੍ਹ ਆਈ ਆ ਤਾਂ ਕੰਮ ਨੂੰ ਇੰਨਾ ਇਹਨੇ ਰੋਲ ਦਿੱਤਾ ਫੜ ਕੇ।
ਚਲੋ ਬੀਬੀ ਜੀ, ਕੋਈ ਗੱਲ ਨਹੀਂ, ਕਰ ਲੈਣਾ ਮੈਂ ਸਾਰਾ ਕੰਮ। ਕੋਈ ਨਹੀਂ, ਤੁਸੀਂ ਰੈਸਟ ਕਰੋ ਹੁਣ।
ਕੋਈ ਨਹੀਂ, ਮੈਂ ਵਿਹਲੀ ਬੈਠੀ ਰਹਿੰਦੀ ਆ ਸਾਰਾ ਦਿਨ, ਮੈਂ ਕਿਹੜਾ ਛੋਟੀ ਹੋਣਾ ਕੰਮ ਕਰਕੇ, ਹੈਂ। ਨਾਲ ਤੇਰੇ ਕਰਾ ਦਿੰਦੀ ਆ, ਹੋਰ ਕੀ ਆ। ਕੰਮ ਕਰਦਾ ਚੰਗਾ ਰਹਿੰਦਾ ਬੰਦਾ, ਨਾਲੇ ਲੱਤਾਂ ਬਾਹਾਂ ਚੱਲਦੀਆਂ ਰਹਿੰਦੀਆਂ ਨਾ, ਸਰੀਰ ਚੱਲਿਆ ਰਹਿੰਦਾ ਆ। ਦੱਸ ਦਿਆ ਕਰ ਕੋਈ ਸਬਜ਼ੀ ਸੁਬਜ਼ੀ ਕੱਟਣੀ ਹੁੰਦੀ ਤਾਂ, ਇਹਨੇ ਤਾਂ ਕੁਛ ਕਰਨਾ ਨੀ ਗਾ।
ਕੋਈ ਨਹੀਂ ਤੁਸੀਂ, ਹਾਂਜੀ,
ਤਾਂ ਹੋਰ ਤਾਂ ਮੈਨੂੰ ਫੜਾ ਦਿਆ ਕਰ, ਕੋਈ ਨਹੀਂ ਮੈਂ ਕਰ ਦਿੰਦੀ ਆ ਬੈਠੀ ਬੈਠੀ।
ਕੋਈ ਨਹੀਂ, ਕੋਈ ਨਹੀਂ, ਕਰ ਲੈਣਾ ਮੈਂ, ਮੰਮੀ ਜੀ ਨੇ ਆ ਜਾਣਾ।
ਹਾਂ।
ਕੋਈ ਨਹੀਂ, ਮੈਂ ਕਰ ਲੈਣਾ, ਰਹਿਣ ਦਿਓ ਤੁਸੀਂ।